ਇਹ ਅਸਲੀ ਏਅਰਪੋਰਟ ਦਾ ਦਰਵਾਜ਼ਾ, ਇਸ ਦਰਵਾਜ਼ੇ ਨੂੰ ਖੋਲ੍ਹ ਕੇ ਹਰੇਕ ਨੂੰ ਜਾਣਾ ਪੈਣਾ। ਇਹ ਏਅਰਪੋਰਟ ਹੈ ਜਿੱਥੋਂ ਸਿੱਧੀਆਂ ਫਲਾਈਟਾਂ ਉੱਡਦੀਆਂ, ਰਾਹ ਦੇ ਵਿੱਚ ਕੋਈ ਰੁਕਾਵਟ ਨਹੀਂ ਹੈ। ਤੇ ਹੁਣ ਅੱਗੇ ਥੜਾ ਆਵੇਗਾ, ਇਸ ਥੜੇ ਦੇ ਉੱਪਰ ਚੈਕਿੰਗ ਹੁੰਦੀ ਹੈ। ਜਿਸ ਤਰ੍ਹਾਂ ਏਅਰਪੋਰਟ ਤੇ ਜਾ ਕੇ ਪਹਿਲਾਂ ਸਮਾਨ ਦੀ ਚੈਕਿੰਗ ਹੁੰਦੀ ਹੈ, ਇੱਥੇ ਚੈਕਿੰਗ ਹੁੰਦੀ ਹੈ। ਫਿਰ ਅਗਲੇ ਪਾਸੇ ਜਿੱਥੋਂ ਸਿੱਧੀਆਂ ਫਲਾਈਟਾਂ ਉੱਡਦੀਆਂ, ਰਾਹ ਦੇ ਵਿੱਚ ਕੋਈ ਸਟੇ ਨਹੀਂ, ਕੋਈ ਪਾਣੀ ਨਹੀਂ, ਕੋਈ ਰੋਟੀ ਨਹੀਂ, ਕੋਈ ਗੱਲਬਾਤ ਨਹੀਂ, ਨਾ ਕੋਈ ਸਰਾਂ, ਨਾ ਕੋਈ ਹੋਟਲ, ਸਿੱਧੀਆਂ ਫਲਾਈਟਾਂ ਉੱਡਦੀਆਂ। ਤੇ ਇਹਨੂੰ ਯਾਦ ਰੱਖੋ, ਮੌਤ ਨੂੰ ਹਮੇਸ਼ਾ ਯਾਦ ਰੱਖੋ। ਇਸ ਏਅਰਪੋਰਟ ਤੋਂ ਜਦੋਂ ਕੋਈ ਬੰਦਾ ਜਾਂਦਾ ਵਾ ਅਗਲੇ ਵਿਦੇਸ਼ ਦੇ ਵਿੱਚ, ਉੱਥੇ ਪੀਆਰ ਵੀ ਪੱਕੀ ਹੈ, ਉਥੋਂ ਦੀ ਸਿਟੀਜ਼ਨ ਵੀ ਪੱਕੀ ਮਿਲਦੀ ਹੈ, ਐ ਪੱਕੇ ਪ੍ਰੂਫਾਂ ਤਹਿਤ, ਐ ਸਟੈਂਪ ਲੱਗ ਕੇ ਵੀ ਪ੍ਰੋਪਰ ਤੌਰ ਤੇ ਬੰਦਾ ਪੀਆਰ ਸਿਟੀਜ਼ਨਸ਼ਿਪ ਲੈ ਲੈਂਦਾ। ਇਹ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਤੁਸੀਂ ਹਮੇਸ਼ਾ ਮੌਤ ਨੂੰ ਯਾਦ ਰੱਖੋ, ਮੌਤ ਸਭ ਤੇ ਆਉਣੀ ਆ। ਤੇ।